ਆਹ ਬੈੱਡਾਂ ਵਾਲਾ ਕਣਕ ਦਾ ਜਿਹੜਾ ਮਾਡਲ ਆ, ਇਹ ਵੀ ਭਗਤ ਪੂਰਨ ਸਿੰਘ ਜੀ ਆਰਗੈਨਿਕ ਫਾਰਮ ਦੇ ਉੱਤੇ ਜਿਹੜਾ ਇਹ ਲਗਾਇਆ ਗਿਆ ਏ। ਇਹਦੇ ਵਿੱਚ ਕੁੱਲ ਏਕੜ ਦੇ ਵਿੱਚ ਜਿਹੜੇ ਆ 50 ਬੈੱਡ ਬਣਾਏ ਜਾਂਦੇ ਆ ਤੇ ਉਹਦੇ ਉੱਪਰ ਜਿਹੜੀਆਂ ਛੇ-ਛੇ ਲਾਈਨਾਂ ਕਣਕ ਦੀਆਂ ਇਹਦੀ ਬਿਜਾਈ ਕੀਤੀ ਜਾਂਦੀ ਆ। ਆਹ ਤੁਹਾਨੂੰ ਵਿਖਾ ਦਿੰਦੇ ਆ ਕਿ ਜਿਹੜੀਆਂ ਇਹ ਛੇ-ਛੇ ਲਾਈਨਾਂ ਕਣਕ ਦੀਆਂ ਬਿਜਾਈ ਕੀਤੀ ਗਈ ਆ। ਤੇ ਇਹ ਜਿਹੜੇ ਆ ਉੱਤਰ ਤੋਂ ਦੱਖਣ ਬੈੱਡ ਜਿਹੜੇ ਆ ਉਹ ਬਣਾਏ ਗਏ ਆ, ਜਿਹੜਾ ਧੁੱਪ ਦਾ ਵੀ ਪੂਰਾ ਇਹਨਾਂ ਉੱਤੇ ਪੈਂਦਾ ਰਵੇ ਪ੍ਰਭਾਵ। ਤੇ ਦੂਜੇ ਨੰਬਰ ਤੇ ਇਹ ਆ ਕਿ ਇਹਦੇ ਵਿੱਚ ਗੁੱਲੀ ਡੰਡਾ ਬਹੁਤ ਨਾ ਦੇ ਬਰਾਬਰ ਉੱਗਦਾ, ਮਤਲਬ ਉੱਗਦਾ ਹੀ ਨਹੀਂਗਾ। ਇੱਕ ਜਿਹੜਾ ਇਹ ਜ਼ਿਆਦਾ ਪਾਣੀ ਲਾਇਆਂ ਕਣਕ ਬਹਿ ਜਾਂਦੀ ਆ, ਉਹ ਜਿਹੜੀ ਇਹਦੇ ਵਿੱਚ ਸ਼ਿਕਾਇਤ ਬਿਲਕੁਲ ਨਹੀਂ ਹੈਗੀ। ਪਾਣੀ ਨਾਲ ਜਿਹੜੀ ਆ ਕਣਕ ਬਿਲਕੁਲ ਵੀ ਨਹੀਂ ਮਰਦੀ। ਤੇ ਦੂਜੇ ਨੰਬਰ ਤੇ ਜਿਹੜੀ ਆ ਇਹ ਕਣਕ ਬਿਲਕੁਲ ਆਰਗੈਨਿਕ ਤਰੀਕੇ ਨਾਲ ਉਗਾਈ ਜਾਂਦੀ ਆ, ਕੋਈ ਇਹਦੇ ਵਿੱਚ DAP ਦੀ ਵਰਤੋਂ ਨਹੀਂ ਕੀਤੀ ਜਾਂਦੀ ਬਿਜਾਈ ਸਮੇਂ, ਤੇ ਨਾ ਹੀ ਇਹਦੇ ਵਿੱਚ ਜਿਹੜੀ ਆ ਕੋਈ ਰੇਹ ਸਪਰੇਅ ਦੀ ਵਰਤੋਂ ਕੀਤੀ ਜਾਂਦੀ ਆ। ਤੇ ਬਿਲਕੁਲ ਆਰਗੈਨਿਕ ਤਰੀਕੇ ਨਾਲ ਜੀਵ ਅੰਮ੍ਰਿਤ, ਆਰਗੈਨਿਕ ਪੈਸਟੀਸਾਈਡ ਜਾਂ ਆਰਗੈਨਿਕ ਜਿਹੜੇ ਆ ਸੀਡ ਟਰੀਟਮੈਂਟ ਦੇ ਤਰੀਕੇ ਆ, ਉਹ ਇਹਦੇ ਵਿੱਚ ਵਰਤੇ ਜਾਂਦੇ ਆ। ਆਹ ਇੱਕ ਕਣਕ ਦਾ ਹੋਰ ਨਵਾਂ ਮਾਡਲ ਤਿਆਰ ਕੀਤਾ ਗਿਆ ਏ। ਇਹਦੇ ਵਿੱਚ ਜਿਹੜੀ ਆ ਝੋਨੇ ਵਾਂਗ ਪਹਿਲੋਂ ਕਣਕ ਦੀ ਪਨੀਰੀ ਤਿਆਰ ਕੀਤੀ ਜਾਂਦੀ ਆ। 2.5 ਕਿਲੋ ਬੀ ਨਾਲ ਜਿਹੜਾ ਏ 1 ਏਕੜ ਦੀ ਬਿਜਾਈ ਕਣਕ ਦੀ ਹੋ ਜਾਂਦੀ ਆ। ਤੇ ਇਹਦਾ ਇਹ ਵੀ ਜਿਹੜਾ ਏ ਨਵਾਂ ਹੀ ਜਿਹੜਾ ਇਹਨਾਂ ਮਾਡਲ ਬਣਾਇਆ ਏ ਪਿੰਗਲਵਾੜੇ ਫਾਰਮ ਤੇ। ਤੇ ਇਹਦਾ ਜਿਹੜਾ ਬੀ ਆ ਉਹ 2.5 ਕਿਲੋ ਹੀ ਪ੍ਰਤੀ ਏਕੜ ਦਾ ਪੈਂਦਾ ਏ। ਤੇ ਪਨੀਰੀ ਜਿੱਦਾਂ ਝੋਨੇ ਦੀ ਤਿਆਰ ਕਰਦੇ ਮਹੀਨਾ ਇੱਕ ਪਹਿਲੋਂ, ਤੇ ਉੱਦਾਂ ਹੀ ਜਿਹੜੀ ਆ ਇਹ ਕਣਕ ਦੀ ਪਨੀਰੀ ਤਿਆਰ ਕੀਤੀ ਜਾਂਦੀ ਆ। ਪਹਿਲੋਂ ਇੱਕ ਮਹੀਨਾ ਪਹਿਲੋਂ ਪਨੀਰੀ ਤਿਆਰ ਕੀਤੀ ਜਾਂਦੀ ਆ, ਉਸ ਤੋਂ ਬਾਅਦ ਮਹੀਨੇ ਬਾਅਦ ਇੱਦਾਂ ਵੱਟਾਂ ਬਣਾ ਕੇ ਤੇ ਜਿੱਦਾਂ ਝੋਨੇ ਦੇ ਆਪਾਂ ਪਨੀਰੀ ਬੀਜਦੇ ਆ, ਇੱਦਾਂ ਜਿਹੜੀ ਆ ਕਣਕ ਦੀ ਬਿਜਾਈ ਕੀਤੀ ਜਾਂਦੀ ਆ। ਇਸੇ ਤਰ੍ਹਾਂ ਹੀ ਫਾਰਮ ਦੇ ਉੱਪਰ ਜਿਹੜਾ ਇਹ ਇੱਕ ਅੰਬ ਦਾ ਵੀ ਔਰਚਰਡ ਜਿਹੜਾ ਇਹ ਤਿਆਰ ਕੀਤਾ ਗਿਆ ਹੈ, ਅੰਬ ਦਾ ਬਾਗ ਵੀ ਤਿਆਰ ਕੀਤਾ ਗਿਆ ਹੈ। ਇਹ 2 ਸਾਲ ਪਹਿਲੋਂ ਜਿਹੜੇ ਆ ਅੰਬਾਂ ਦੇ ਬੂਟੇ ਲਾਏ ਆ ਤੇ ਅਮਰਪਾਲੀ ਵੈਰਾਈਟੀ ਜਿਹੜੀ ਆ ਅੰਬਾਂ ਦੀ ਇੱਥੇ ਲਗਾਈ ਗਈ ਆ। ਤੇ ਇਹਦੇ ਵਿੱਚ ਸਬਜ਼ੀਆਂ ਨਾਲ ਇੰਟਰਕ੍ਰੋਪਿੰਗ ਕੀਤੀ ਗਈ ਆ। ਜਿੱਦਾਂ ਇੱਧਰ ਤੁਸੀਂ ਵੇਖ ਸਕਦੇ ਜੇ, ਇੱਧਰ ਗਾਜਰਾਂ ਤੇ ਮੂਲੀਆਂ ਤੇ ਮੇਥਰੀ ਤੇ ਸਾਰੀਆਂ ਸਬਜ਼ੀਆਂ ਜਿਹੜੀਆਂ ਇਹਦੇ ਵਿੱਚ ਇੰਟਰਕ੍ਰੋਪ ਕੀਤੀਆਂ ਗਈਆਂ। ਇਹਦੇ ਨਾਲ ਜਿਹੜਾ ਇਹ ਰੋਜ਼ ਦੀ ਰੋਜ਼ ਕਿਸਾਨ ਨੂੰ ਜਿਹੜੀ ਆ ਆਮਦਨ ਹੁੰਦੀ ਰਵੇ, ਇਸ ਤਰ੍ਹਾਂ ਦਾ ਮਾਡਲ ਤਿਆਰ ਕੀਤਾ ਜਾਂਦਾ ਹੈ। ਤੇ ਇੱਥੇ ਜਿਹੜੀ ਕੋਈ ਵੀ ਸਬਜ਼ੀ ਤਿਆਰ ਹੁੰਦੀ ਆ, ਉਹ ਜਿਹੜੀ ਆ ਸਿੱਧੀ ਡਾਇਰੈਕਟ ਇਹ ਬਾਹਰ ਨਹੀਂ ਕਿਤੇ ਵੀ ਵੇਚਦੇ। ਤੇ ਇਹ ਸਬਜ਼ੀ ਜਿਹੜੀ ਆ, ਜੋ ਵੀ ਇੱਥੇ ਪ੍ਰੋਡਕਸ਼ਨ ਹੁੰਦੀ ਆ, ਜੋ ਵੀ ਸਬਜ਼ੀ ਹਲਦੀ ਦੀ ਪ੍ਰੋਡਕਸ਼ਨ ਹੁੰਦੀ ਆ, ਉਹ ਸਿੱਧੀ ਜਿਹੜੀ ਆ ਭਗਤ ਪੂਰਨ ਸਿੰਘ ਜੀ ਪਿੰਗਲਵਾੜਾ ਦੇ ਵਿੱਚ ਉੱਥੇ ਜਾਂਦੀ ਆ, ਮਾਨਾਂ ਵਾਲੇ ਬ੍ਰਾਂਚ ਦੇ ਵਿੱਚ, ਜਾਂ ਜਿੰਨੀਆਂ ਵੀ ਹੋਰ ਬ੍ਰਾਂਚਾਂ ਏ, ਜਿੰਨੇ ਵੀ ਲੋੜਵੰਦ ਉੱਥੇ ਜਿਹੜੇ ਆ ਰਹਿੰਦੇ ਆ ਪਿੰਗਲਵਾੜੇ ਦੇ ਵਿੱਚ, ਉਹਨਾਂ ਵਾਸਤੇ ਜਿਹੜੀ ਆ ਇਹ ਸਬਜ਼ੀ ਇੱਥੋਂ ਤਿਆਰ ਹੋ ਕੇ ਜਿਹੜੀ ਉੱਥੇ ਪਹੁੰਚਦੀ ਹੁੰਦੀ ਆ। ਤੇ ਦੁੱਧ ਵੀ ਜਿਹੜਾ ਇਹ ਇੱਥੋਂ ਜਾਂਦਾ ਏ। ਅੰਦਰ ਜਿਹੜਾ ਇਹ ਦੇਸੀ ਗਾਵਾਂ ਦਾ ਫਾਰਮ ਵੀ ਆ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਜਿਹੜੀ ਜੋ ਵੀ ਇੱਥੋਂ ਦੀ ਪ੍ਰੋਡਕਸ਼ਨ ਆ, ਉਹ ਸਾਰੀ ਜਿਹੜੀ ਆ ਉਹ ਇੱਦਾਂ ਹੀ ਜਿਹੜੇ ਆ ਲੋੜਵੰਦ ਉੱਥੇ ਰਹਿੰਦੇ ਆ, ਬੇਸਹਾਰਾ ਲੋਕ ਜਿਹੜੇ ਰਹਿੰਦੇ ਆ, ਉਹਨਾਂ ਦੀ ਸੇਵਾ ਵਿੱਚ ਜਿਹੜੀ ਆ ਇਹ ਹਾਜ਼ਰ ਕੀਤੀ ਜਾਂਦੀ ਆ।
ਤੇ ਆਹ ਵੀ ਜਿਹੜਾ ਇਹ ਅੰਬਾਂ ਦੇ ਬਾਗ ਦਾ ਇੱਕ ਦੂਜੀ ਸਾਈਡ ਦਾ ਹਿੱਸਾ ਏ। ਤੇ ਇਹਦੇ ਵਿੱਚ ਜਿਹੜੀ ਆ ਲੈਕਟਸ ਗਰੋ ਕੀਤੀ ਗਈ ਆ, ਮਤਲਬ ਬਿਜਾਈ ਕੀਤੀ ਗਈ ਆ। ਤੇ ਇੱਧਰ ਜਿਹੜੀ ਆ ਨਾਲ ਮੇਥੀ ਦੀ ਬਿਜਾਈ ਕੀਤੀ ਗਈ ਆ। ਤੇ ਇਹ ਵੀ ਜਿਹੜਾ ਏ ਉਹ ਅੰਬਾਂ ਦੇ ਬਾਗ ਦੇ ਵਿੱਚ ਹੀ ਜਿਹੜੀ ਆ ਵੱਖੋ ਵੱਖਰੇ ਮਾਡਲ ਜਿਹੜੇ ਆ ਤਿਆਰ ਕੀਤੇ ਗਏ ਆ। ਉਹ ਉਧਰ ਪਿੱਛੇ ਜਿਹੜੀ ਆ ਗੋਭੀ ਵੀ ਆ, ਉਹ ਵੀ ਤੁਹਾਨੂੰ ਵਿਖਾ ਕੇ ਲਿਆਉਣੇ ਆ। ਇੱਧਰ ਨਾਲ ਹੀ ਬਰੋਕਲੀ ਜਿਹੜੀ ਆ ਲਾਈ ਗਈ ਆ ਤੇ ਇਹਦੇ ਵਿੱਚ ਮਟਰ ਲਾਏ ਗਏ ਸੀ। ਜਦੋਂ ਹੁਣ ਮਟਰ ਜਿਹੜੇ ਆ ਉਹਨਾਂ ਦੀ ਰੁੱਤ ਸਮਾਪਤ ਹੋ ਗਈ ਆ ਤੇ ਮਟਰ ਜਿਹੜੇ ਆ ਉਹ ਹਟਾ ਦਿੱਤੇ ਗਏ ਆ। ਤੇ ਆਹ ਹੁਣ ਜਿਹੜੀ ਆ ਗਰਮੀ ਦੀਆਂ ਰੁੱਤਾਂ ਵਾਲੀ ਜਿਹੜੀ ਆ ਸਬਜ਼ੀ ਆ, ਉਹ ਵੀ ਜਿਹੜੀ ਆ ਨਾਲ ਦੀ ਨਾਲ ਹੀ ਇੱਥੇ ਤਿਆਰ ਕਰਨੀ ਸ਼ੁਰੂ ਕਰ ਦਿੰਦੇ ਆ, ਕਿਉਂਕਿ ਹੁਣ ਜਿਹੜੀ ਆ ਲੋ ਟਨਲ ਦੇ ਵਿੱਚ ਕੋਰੇ ਤੋਂ ਬਚਾਉਣ ਵਾਸਤੇ ਜਿਹੜੀ ਆ ਨਾ ਗਰਮੀ ਦੀ ਸਬਜ਼ੀ ਵੀ ਸ਼ੁਰੂ ਕਰ ਦਿੱਤੀ ਆ, ਕਿਉਂਕਿ ਜਦੋਂ ਸਿਆਲ ਵਾਲੀ ਸਬਜ਼ੀ ਮੁੱਕ ਗਈ ਤੇ ਉੱਥੇ ਜਿਹੜੀ ਆ ਸਬਜ਼ੀ ਇਹੋ ਹੀ ਪਹੁੰਚਾਈ ਜਾਣੀ ਆ ਗਰਮੀਆਂ ਦੇ ਵਿੱਚ, ਇਹ ਜਿਹੜੀ ਆ ਓਨੇ ਚਿਰ ਨੂੰ ਤਿਆਰ ਹੋ ਜਾਣੀ ਆ। ਆਹ ਜਿਹੜਾ ਇਹ ਗੰਨੇ ਦਾ ਮਾਡਲ ਵੀ ਇੱਥੇ 1 ਏਕੜ ਦੇ ਵਿੱਚ ਲਗਾਇਆ ਗਿਆ ਏ ਤੇ ਇਹਦੇ ਵਿੱਚ ਜਿਹੜੀ ਆ 12-12 ਫੁੱਟ ਜਗ੍ਹਾ ਹਰੇਕ ਲਾਈਨ ਦੇ ਵਿੱਚ ਛੱਡੀ ਜਾਂਦੀ ਆ, ਜਿਹਦੇ ਵਿੱਚ ਆਪਾਂ ਕੋਈ ਵੀ ਸਬਜ਼ੀ ਜਿਹੜੀ ਆ ਸੀਜ਼ਨ ਦੇ ਹਿਸਾਬ ਨਾਲ ਜਿਹੜੀ ਆ ਉਹ ਲਗਾ ਸਕਦੇ ਆ। ਤੇ ਡਰਿਪ ਇਰੀਗੇਸ਼ਨ ਜਿਹੜੀ ਆ ਇਹ ਗੰਨੇ ਨੂੰ ਦਿੱਤੀ ਜਾਂਦੀ ਆ। ਇਸ ਦੇ ਨਾਲ ਹੀ ਗੰਨੇ ਦੇ ਮਾਡਲ ਦੇ ਵਿੱਚ ਪਿਆਜ਼ ਵੀ ਲਗਾਏ ਗਏ ਆ ਤੇ ਉਧਰ ਜਿਹੜੀ ਆ ਬਰੋਕਲੀ ਤੇ ਗੋਭੀ ਵੀ ਜਿਹੜੀ ਆ ਉਹ ਲਗਾਈ ਗਈ ਆ। ਇਹਦੇ ਨਾਲ ਹੀ 1 ਏਕੜ ਦੇ ਵਿੱਚ ਇੱਥੇ ਅਮਰੂਦ ਤੇ ਜਿਹੜੇ ਆ ਅਨਾਰ ਦਾ ਬਾਗ ਲਗਾਇਆ ਗਿਆ ਏ। ਉਹਦੇ ਵਿੱਚ ਵੀ ਜਿਹੜੀ ਆ ਨਾਲ ਸਬਜ਼ੀਆਂ ਦੀ ਕਾਸ਼ਤ ਜਿਹੜੀ ਆ ਕੀਤੀ ਜਾਂਦੀ ਆ। ਤੇ ਆਹ ਜਿੱਦਾਂ ਵੇਖ ਸਕਦੇ ਜੇ ਪਾਲਕ ਆ। ਇਸ ਦੇ ਨਾਲ ਹੀ ਇੱਥੇ ਜਿਹੜੀ ਆ ਪਪੂਲਰਾਂ ਦੇ ਹੇਠ ਹਲਦੀ ਦੀ ਜਿਹੜੀ ਆ ਕਾਸ਼ਤ ਕੀਤੀ ਜਾਂਦੀ ਆ। ਇਹ ਵੀ 1 ਏਕੜ ਦੇ ਵਿੱਚ ਮਾਡਲ ਤਿਆਰ ਕੀਤਾ ਗਿਆ ਏ। ਹੁਣ ਜਿਹੜੇ ਆ ਹਲਦੀ ਦੇ ਪੱਤੇ ਤੁਸੀਂ ਵੇਖ ਸਕਦੇ ਜੇ ਬਿਲਕੁਲ ਸੁੱਕ ਚੁੱਕੇ ਆ ਤੇ ਹੁਣ ਜਿਹੜੀ ਆ ਗਾਂਹ ਜਾ ਕੇ ਹਲਦੀ ਦੀ ਪਟਾਈ ਜਿਹੜੀ ਆ ਸ਼ੁਰੂ ਹੋ ਜਾਵੇਗੀ। ਸੋ ਇੱਥੇ ਜਿਹੜੇ ਆ ਪਪੂਲਰ ਆ ਉਹ ਇੱਕ ਵਾਰੀ ਜਿਹੜੇ ਆ ਪੁੱਟ ਕੇ ਵੇਚ ਦਿੱਤੇ ਗਏ ਆ। ਹੁਣ ਜਿਹੜੀ ਆ ਨਵੀਂ ਪਨੀਰੀ ਪਪੂਲਰਾਂ ਦੀ ਉਹ ਤਿਆਰ ਕੀਤੀ ਗਈ ਆ। ਸੋ ਇੱਥੇ ਜਿਹੜਾ ਇਹ 30-30 ਫੁੱਟ ਤੇ ਪਹਿਲੇ ਸਾਲ ਜਿਹੜਾ ਇਹ ਪਪੂਲਰ ਲਗਾਇਆ ਜਾਂਦਾ ਏ। ਉਸ ਤੋਂ ਇੱਕ ਸਾਲ ਬਾਅਦ ਫਿਰ 15-15 ਫੁੱਟ ਤੇ ਪਪੂਲਰ ਲਗਾਇਆ ਜਾਂਦਾ ਏ। ਇਹ ਫਿਰ ਜਦੋਂ 3 ਸਾਲ ਦਾ ਇੱਕ ਪਪੂਲਰ ਹੋ ਜਾਂਦਾ ਏ ਤੇ ਉਦੋਂ ਇਹ ਵੇਚ ਦਿੰਦੇ ਆ ਤੇ ਓਨੇ ਚਿਰ ਨੂੰ ਜਿਹੜਾ ਇਹ ਦੂਜਾ ਪਪੂਲਰ ਨਾਲ ਤਿਆਰ ਹੋ ਜਾਂਦਾ ਏ ਤੇ 3500 ਰੁਪਈਏ ਦੇ ਹਿਸਾਬ ਨਾਲ ਇੱਕ ਪਪੂਲਰ ਦੀ ਜਿਹੜੀ ਆ ਇਹ ਵਿਕਰੀ ਕਰਦੇ ਆ। ਆਹ ਵੀ ਜਿਹੜਾ ਮਾਡਲ ਆ, ਇਹ ਵੀ ਪਪੂਲਰਾਂ ਦਾ, ਇਹਦੇ ਵਿੱਚ ਜਿਹੜਾ ਇਹ ਸ਼ੂਗਰ ਕੇਨ ਫੋਡਰ ਜਿਹਨੂੰ ਕਹਿ ਦਿੰਦੇ ਆ, ਉਹਦੀ ਕਾਸ਼ਤ ਕੀਤੀ ਗਈ ਆ ਤੇ ਇਹ ਲਗਾਤਾਰ 6-7 ਸਾਲ ਤੱਕ ਹੋ ਸਕਦਾ। ਇੱਕ ਵਾਰੀ ਜਿਹੜਾ ਜਦੋਂ ਆਪਾਂ ਇਹਦਾ ਬੀਜ ਬੀਜ ਦਿੰਦੇ ਆ ਤੇ ਇਹ 6-7 ਸਾਲ ਤੱਕ ਹੁੰਦਾ ਰਹਿੰਦਾ। ਤੇ ਇੱਕ ਜਦੋਂ ਪਪੂਲਰਾਂ ਦੇ ਪੱਤੇ ਝੜ ਜਾਂਦੇ ਆ ਤੇ ਉਹ ਖਾਦ ਦਾ ਕੰਮ ਕਰਦੇ ਆ। ਇਹਦੇ ਵਿੱਚ ਜਦੋਂ ਡੀਕੰਪੋਜ਼ ਹੋ ਜਾਂਦੇ ਆ ਤੇ ਉਹ ਪੱਤੇ ਜਿਹੜੇ ਆ ਆਪਾਂ ਨੂੰ ਇੱਕ ਖਾਦ ਦਾ ਕੰਮ ਦਿੰਦੇ ਆ। ਇੱਧਰ ਜਿਹੜੀ ਆ ਨਾਲ ਹੀ ਪਸ਼ੂਆਂ ਵਾਲਾ ਜਿਹੜਾ ਫਾਰਮ ਆ, ਉਹਦੇ ਵਾਸਤੇ ਬਰਸੀਮ ਜਿਹੜੀ ਆ ਤਿਆਰ ਕੀਤੀ ਜਾਂਦੀ ਆ। ਇਹ ਵੀ ਬਿਲਕੁਲ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਆ। ਇਹਦੇ ਨਾਲ ਹੀ ਇੱਥੇ ਜਿਹੜਾ ਇਹ ਜੀਵ ਅੰਮ੍ਰਿਤ ਫਸਲਾਂ ਦੇ ਵਿੱਚ ਪਾਇਆ ਜਾਂਦਾ ਏ, ਉਹ ਇੱਥੇ ਤਿਆਰ ਕੀਤਾ ਜਾਂਦਾ ਏ। ਆਹ ਜਿਹੜੀ ਉਹਦੀ ਕੰਪੋਜੀਸ਼ਨ ਆ ਵੀ ਇੰਨੀ ਇੰਨੀ ਚੀਜ਼ ਜਿਹੜੀ ਆ ਪਾ ਕੇ ਤੇ ਆਹ ਇੱਕ ਜਿਹੜਾ ਇਹ ਖੂਹ ਬਣਾਇਆ ਗਿਆ ਏ, ਇਹਦੇ ਵਿੱਚ ਸਾਰਾ ਮਿਕਸ ਕੀਤਾ ਜਾਂਦਾ ਏ ਤੇ ਉਸ ਤੋਂ ਬਾਅਦ ਜਿਹੜੀ ਆ ਇੱਥੋਂ ਹੀ ਪਾਈਪਲਾਈਨ ਰਾਹੀਂ ਜਿਹੜੀ ਆ ਸਾਰੇ ਫਾਰਮ ਦੇ ਵਿੱਚ ਪਾਈਪਲਾਈਨ ਪਈ ਆ ਤੇ ਉੱਥੇ ਜਿਹੜੀ ਆ ਇਸੇ ਪਾਈਪਲਾਈਨ ਦੀ ਮਦਦ ਜ਼ਰੀਏ ਜਿਹੜਾ ਇਹ ਜੀਵ ਅੰਮ੍ਰਿਤ ਪਾਣੀ ਦੇ ਵਿੱਚ ਮਿਲਾ ਕੇ ਤੇ ਫਸਲਾਂ ਨੂੰ ਦਿੱਤਾ ਜਾਂਦਾ ਹੈ। ਇਹੀ ਜਿਹੜਾ ਫਰਟੀਲਾਈਜ਼ਰ ਖਾਦ ਤੌਰ ਤੇ ਜਿਹੜਾ ਇਹ ਜੀਵ ਅੰਮ੍ਰਿਤ ਫਸਲਾਂ ਦੇ ਵਿੱਚ ਵਰਤਿਆ ਜਾਂਦਾ ਹੈ। ਜਿੱਦਾਂ ਹੁਣ 1 ਏਕੜ ਵਾਸਤੇ ਜੇਕਰ ਆਪਾਂ ਜੀਵ ਅੰਮ੍ਰਿਤ ਬਣਾਉਣਾ ਹੋਵੇ, ਉਹਦੇ ਵਾਸਤੇ ਆਪਾਂ ਨੂੰ ਕਾਓ ਡੰਗ, ਗਾਂ ਦਾ ਗੋਬਰ ਸਾਹੀਵਾਲ ਦੇਸੀ ਕਿਸਮ ਦਾ ਚਾਹੀਦਾ 10 ਕਿਲੋ, ਤੇ ਜਿਹੜਾ ਪਿਸ਼ਾਬ ਆ ਉਹ ਚਾਹੀਦਾ 5 ਤੋਂ 10 ਲੀਟਰ, ਗੁੜ ਚਾਹੀਦਾ ਹੈ 1 ਤੋਂ 2 ਕਿਲੋ, ਤੇ ਵੇਸਣ ਚਾਹੀਦਾ 1 ਤੋਂ 2 ਕਿਲੋ, ਤੇ ਜਿਹੜੀ ਆ ਸਜੀਵ ਮਿੱਟੀ ਜਿਹੜੀ ਆ ਕਿਸੇ ਵੀ ਰੁੱਖ ਥੱਲੋਂ ਉਹ ਚਾਹੀਦੀ ਆ ਇੱਕ ਮੁੱਠੀ ਭਰ ਕੇ, ਤੇ 20 ਲੀਟਰ ਪਾਣੀ ਜਿਹੜਾ ਏ ਉਹ ਚਾਹੀਦਾ, ਤੇ ਇਹਨੂੰ ਆਪਾਂ ਘੋਲ ਕੇ ਰੱਖ ਦੇਣਾ। ਜਦੋਂ ਬਣ ਜਾਂਦਾ ਏ, ਉਸ ਤੋਂ ਬਾਅਦ ਜਿਹੜੀ ਆਪਾਂ ਇਹਦੀ ਵਰਤੋਂ ਆ ਉਹ ਆਪਣੇ ਖੇਤ ਦੇ ਵਿੱਚ ਕਰ ਸਕਦੇ ਆ। ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਆ ਕੁਆਂਟੀਟੀ ਲਿਖੀ ਆ, ਇਹ ਤੁਸੀਂ ਵੇਖ ਸਕਦੇ ਜੀ। ਅਤੇ ਆਹ ਜਿਹੜਾ ਇੱਕ ਛੋਟਾ ਵੈਟਲੈਂਡ ਬਣਾਇਆ ਗਿਆ, ਜਿਹਨੂੰ ਮਾਈਕਰੋ ਵੈਟਲੈਂਡ ਕਿਹਾ ਜਾਂਦਾ ਹੈ। ਇਹਦੇ ਵਿੱਚ ਰੂੜੀ ਤੇ ਜਿੰਨਾ ਵੀ ਵੇਸਟ ਪਾਣੀ ਆ ਉਹ ਇੱਕ ਥਾਂ ਤੇ ਮਿਕਸ ਕੀਤਾ ਜਾਂਦਾ ਹੈ। ਇਸ ਦੇ ਨਾਲ ਨਾਲ ਹੀ ਇਹਦੇ ਨਾਲ ਨਹਿਰ ਲੱਗਦੀ ਹੈ ਤੇ ਨਹਿਰੀ ਪਾਣੀ ਵੀ ਇਹਦੇ ਵਿੱਚ ਆ ਕੇ ਪੈਂਦਾ ਹੈ। ਤੇ ਉਸ ਤੋਂ ਬਾਅਦ ਜਿਹੜਾ ਏ ਇਸ ਨੂੰ ਮੋਟਰ
ਇਹ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।
ਹਰ ਰੋਜ਼ ਕਰਕੇ ਇਹਦੇ ਵਿੱਚ।